ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ 18 ਕੁੰਡੇ ਪਾਏ ਆ ਜੀ। 18 ਕੁੰਡੇ ਪਾ ਕੇ ਆਪਾਂ ਇੱਕ ਸਿਲਾਈ ਉਲਟੇ ਸਾਈਡ ਤੋਂ ਸਿੱਧੀ ਸਿੱਧੀ ਬਣਾ ਲਈ ਹੈ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਡਿਜ਼ਾਈਨ ਆਪਣਾ ਹੈਗਾ ਜੀ 7-7 ਕੁੰਡਿਆਂ ਦਾ ਡਿਜ਼ਾਈਨ ਹੈ ਜੀ ਆਪਣਾ। ਤੇ 7-7 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾ ਕੇ ਆਪਾਂ ਦੱਸ ਦਿੰਨੇ ਗਿਣ ਕੇ। 4 ਕੁੰਡੇ ਵੱਧ ਪਾਏ ਆ ਜੀ। ਹਾਲੇ ਇਹਦੇ ਚੋਂ ਪਤਾ ਨਹੀਂ ਇੱਕ ਅੱਧਾ ਕੁੰਡਾ ਵੱਧ ਹੋਵੇ, ਚੱਲ ਆਪਾਂ ਅੱਗੇ ਦੇਖਦੇ ਹਾਂ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕਰਾਇਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਇੱਕ ਕੁੰਡਾ ਆਪਾਂ ਤਾਰਿਆ, ਇੱਥੇ ਆਪਾਂ 4 ਕੁੰਡੇ ਬਣਾਵਾਂਗੇ ਜੀ ਉਲਟੇ। 1, 2, 3 ਕੁੰਡੇ ਬਣਾਉਣੇ ਜੀ ਆਪਾਂ ਉਲਟੇ। ਇਹਦੇ ਸਣੇ ਆਪਣੇ 4 ਕੁੰਡੇ ਹੋ ਗਏ। 2 ਕੁੰਡੇ ਆਪਾਂ ਬਣਾਵਾਂਗੇ ਜੀ ਸਿੱਧੇ। 5 ਕੁੰਡੇ ਉਲਟੇ ਬਣਾਵਾਂਗੇ ਜੀ ਇੱਥੇ ਆਪਾਂ। 2, 3, 4, 5। ਆਹ ਜਿਵੇਂ ਆਪਾਂ ਇਸ ਹਿਸਾਬ ਨਾਲ ਪਾਉਣੇ ਆ, 2 ਕੁੰਡੇ ਆਹ ਤੇ 5, 7 ਕੁੰਡੇ, ਇਸ ਤਰ੍ਹਾਂ ਕਰਕੇ ਇਹਦੇ ਕੁੰਡੇ ਬਣਦੇ ਆ ਜੀ। ਫਿਰ ਤੋਂ ਆਪਾਂ 2 ਕੁੰਡੇ ਸਿੱਧੇ ਬਣਾਵਾਂਗੇ। ਇੱਥੇ ਆਪਾਂ 3 ਕੁੰਡੇ ਉਲਟੇ ਬਣਾਵਾਂਗੇ ਜੀ। 1, 2, 3 ਕੁੰਡੇ ਬਣਾਉਣੇ। ਹੁਣ ਆਪਣੇ ਕੋਲ ਇੱਥੇ ਇੱਕ ਕੁੰਡਾ ਵੱਧ, ਆਪਾਂ ਦੋਵਾਂ ਦਾ ਇੱਕ ਕਰ ਦਿੰਦੇ ਹਾਂ ਜੀ। ਇੱਥੇ ਆਪਾਂ ਕੁੰਡੇ 4 ਹੀ ਰੱਖਣੇ ਆ ਜੀ ਉਲਟੇ ਬਣਾਉਣੇ, ਜਿਹੜੇ 4 ਕੁੰਡੇ ਬਣਾਉਣੇ ਇੱਧਰ ਆਪਾਂ। ਆਪਾਂ 2 ਕੁੰਡੇ ਬਣਾਏ ਸੀ ਜਿਹੜੇ ਦੇੜ ਲਏ, 4 ਕੁੰਡੇ ਆਪਾਂ ਉਲਟੇ ਬਣਾ ਲਏ।
ਲੌਗਇਨ ਯੂਜ਼ਰ ਨੇਮ ਕਿਹੜਾ? ਉਹਦਾ ਨਾਮ ਹੀ ਮੈਂ ਯੂਜ਼ਰ ਨੇਮ ਆ।
ਉਲਟੀ ਸਿਲਾਈ ਆਪਾਂ ਸਾਰੀ ਉਲਟੀ ਬਣਾਵਾਂਗੇ।
ਚਲੋ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਹੁਣ ਆਪਾਂ ਦੇਖੋ ਜੀ ਬਣਾਵਾਂਗੇ ਇੱਥੇ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਹੁਣ ਜਿਹੜੇ ਆਪਣੇ ਕੋਲ ਆ ਦੋ ਕੁੰਡੇ ਆ, ਇੱਕ ਕੁੰਡਾ ਆਪਾਂ ਆਹ ਵਾਲਾ ਲਵਾਂਗੇ ਅਤੇ ਦੋਵਾਂ ਦਾ ਇੱਕ ਕਰ ਦਾਂਗੇ, ਜਿਹੜੇ ਆਪਾਂ ਦੋ ਕੁੰਡੇ ਸਿੱਧੇ ਬਣਾਏ ਸੀ। ਅਤੇ ਇੱਥੇ ਆਪਾਂ ਵਲ ਪਾ ਕੇ ਹੁਣ ਇੱਧਰੋਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਿਆਂਗੇ। ਤਿੰਨ ਕੁੰਡੇ ਉਲਟੇ ਬਣਾਵਾਂਗੇ। ਪਹਿਲਾਂ ਆਪਾਂ ਇੱਥੇ ਪੰਜ ਬਣਾਏ ਸੀਗੇ, ਹੁਣ ਆਪਾਂ ਤਿੰਨ ਕੁੰਡੇ ਉਲਟੇ ਬਣਾਏ। ਫਿਰ ਆਪਣੇ ਕੋਲ ਆ ਦੋ ਕੁੰਡੇ ਆ ਗਏ, ਦੋਵਾਂ ਦਾ ਇੱਕ ਕਰ ਦਾਂਗੇ। ਇੱਥੇ ਵਲ ਪਾ ਕੇ ਆਹ ਕੁੰਡਾ ਇਸ ਤਰ੍ਹਾਂ ਉਲਟਾ ਕੇ ਫਿਰ ਦੋਵਾਂ ਦਾ ਇੱਕ ਕਰ ਦਿਆਂਗੇ। ਤਿੰਨ ਕੁੰਡੇ ਉਲਟੇ ਬਣਾਵਾਂਗੇ। ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾਵਾਂਗੇ ਅਤੇ ਫਿਰ ਬਣਾ ਕੇ ਫਿਰ ਮਿਲਦੇ ਹਾਂ ਆਪਾਂ। ਲਓ ਜੀ, ਆਪਾਂ ਸਿੱਧੇ ਪਾਸੇ ਆ ਗਏ। ਇੱਥੇ ਆਪਾਂ ਹੁਣ ਇੱਕ ਕੁੰਡਾ ਬਣਾਵਾਂਗੇ ਉਲਟਾ, ਧਾਗਾ ਪਿੱਛੇ ਕਰਾਂਗੇ। ਹੁਣ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਿਆਂਗੇ। ਇੱਥੇ ਆਪਣੇ ਕੋਲੇ ਇੱਕ ਕੁੰਡਾ ਹਾਲੇ ਵੀ ਘੱਟ ਹੈ, ਕਿਉਂਕਿ ਆਪਾਂ ਨੀਚੇ ਦੋ ਕੁੰਡੇ ਘਟਾਏ ਤੇ ਵਧਾਇਆ ਆਪਾਂ ਇੱਕ ਹੀ ਆ। ਅਤੇ ਇਹ ਵੀ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਕਿੱਥੇ ਜਾ ਕੇ ਵਧੂਗਾ ਇਹ। ਤੁਸੀਂ ਵੀਡੀਓ ਨੂੰ ਸਕਿੱਪ ਨਾ ਕਰਿਓ। ਇੱਕ ਕੁੰਡਾ ਉਲਟਾ, ਦੋਵਾਂ ਦਾ ਇੱਕ, ਵਲ ਪਾ ਕੇ ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ, ਦੋ ਕੁੰਡੇ ਉਲਟੇ। ਤੇ ਲਓ ਜੀ, ਆਪਾਂ ਸਿੱਧੀ ਸਾਈਡ ਆ ਗਏ। ਆਪਾਂ ਇੱਥੇ ਇੱਕ ਕੁੰਡਾ ਉਲਟਾ ਬਣਾਵਾਂਗੇ। ਹੁਣ ਦੇਖੋ ਜੀ, ਆਪਾਂ ਕੁੰਡੇ ਹੁਣ ਆਪਣੇ ਇੱਥੇ ਆਪਾਂ ਪੂਰੇ ਕਰਨੇ ਆ ਜੀ। ਆਹ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਇਕੱਲਾ ਬਣਾ ਸਿੰਗਲ। ਇੱਥੇ ਆਪਾਂ ਵਲ ਪਾ ਕੇ 1, 2, 3 ਕੁੰਡੇ ਆਪਾਂ ਸਿੱਧੇ ਬਣਾ ਲਏ। ਫਿਰ ਆਪਾਂ ਆਹ ਵਾਲਾ ਧਾਗਾ ਇਸ ਤਰ੍ਹਾਂ ਕਰਾਂਗੇ, ਇਹਨਾਂ ਦੋਵਾਂ ਦਾ ਆਪਾਂ ਇੱਕ ਕਰ ਦਾਂਗੇ। ਆਪਾਂ ਜਿਹੜਾ ਇੱਥੇ ਨੀਚੇ ਆਪਣਾ ਕੁੰਡਾ ਸੀਗਾ ਇੱਕ ਬਣਾਇਆ ਸੀ, ਇੱਕ ਆਪਾਂ ਇੱਥੇ ਵਧਾ ਲਿਆ। ਅਤੇ ਦੇਖੋ ਜੀ, ਗਲੀਆਂ ਆਪਣੀਆਂ ਦੋਨਾਂ ਸਾਈਡ ਇੱਕੋ ਜਿਹੀਆਂ ਆ ਗਈਆਂ ਅਤੇ ਕੁੰਡੇ ਆਪਣੇ ਪੂਰੇ ਹੋ ਗਏ। ਆਹ ਕੁੰਡਾ ਹੁਣ ਆਪਾਂ ਸਿੱਧਾ ਬਣਾਵਾਂਗੇ, ਆਹ ਸਿੰਗਲ ਬਣਾਵਾਂਗੇ। ਇੱਥੇ ਵਲ ਪਾ ਕੇ ਆਪਾਂ ਇੱਕ ਕੁੰਡਾ ਵਧਾ ਲਾਂਗੇ।
ਫਿਰ ਧਾਗਾ ਆਪਣੇ ਵੱਲ ਕਰਾਂਗੇ। ਇੱਧਰ ਆਪਾਂ ਆਹ ਕੁੰਡਾ ਇਸ ਤਰ੍ਹਾਂ ਉਲਟਾ ਕੇ ਦੋਵਾਂ ਦਾ ਇੱਕ ਕਰ ਦਿਆਂਗੇ, ਇੱਕ ਕੁੰਡਾ ਉਲਟਾ। ਆਪਣੇ ਕੋਲੇ ਇੱਧਰ ਵੀ ਇੱਕ ਕੁੰਡਾ ਤੇ ਇੱਧਰ ਵੀ ਇੱਕ ਕੁੰਡਾ। ਉਲਟੀ ਸਿਲਾਈ ਆਪਾਂ ਬਣਾ ਕੇ ਫਿਰ ਮਿਲਦੇ ਹਾਂ। ਤੇ ਲਓ ਜੀ, ਹੁਣ ਆਪਾਂ ਆ ਗਏ ਸਿੱਧੇ ਪਾਸੇ। ਹੁਣ ਆਪਾਂ ਦੇਖੋ ਜੀ, ਆਹ ਦੋ ਕੁੰਡੇ ਆਪਾਂ ਬਣਾਵਾਂਗੇ ਸਿੱਧੇ, ਪੰਜ ਕੁੰਡੇ ਉਲਟੇ। ਫਿਰ ਆਪਣੇ ਕੋਲੇ ਆ ਦੋ ਕੁੰਡੇ ਆ ਗਏ, ਦੋ ਕੁੰਡੇ ਆਪਾਂ ਬਣਾਵਾਂਗੇ ਸਿੱਧੇ, ਪੰਜ ਕੁੰਡੇ ਉਲਟੇ, ਦੋ ਕੁੰਡੇ ਫਿਰ ਆਪਾਂ ਇੱਥੇ ਸਿੱਧੇ ਬਣਾ ਲਾਂਗੇ। ਸਿੱਧੀ ਸਾਈਡ ਆ ਗਏ ਆਪਾਂ, ਫਿਰ ਤੋਂ ਦੋ ਕੁੰਡੇ ਬਣਾਵਾਂਗੇ ਸਿੱਧੇ। ਇੱਥੇ ਆਪਾਂ ਚਾਰ ਸਲਾਈਆਂ ਗੈਪ ਦੀਆਂ ਬਣਾਉਣੀਆਂ ਜੀ, ਪੰਜ ਕੁੰਡੇ ਉਲਟੇ, ਇੱਕ ਸਿੱਧੀ ਇੱਕ ਉਲਟੀ ਸਿਲਾਈ ਆਪਾਂ ਪਹਿਲਾਂ ਬਣਾ ਲਈ। ਹੁਣ ਆਪਾਂ ਫਿਰ ਇੱਕ ਸਿੱਧੀ ਸਿਲਾਈ ਤੇ ਇੱਕ ਉਲਟੀ ਸਿਲਾਈ ਬਣਾ ਕੇ ਫਿਰ ਆਪਾਂ ਮਿਲਦੇ ਹਾਂ। ਲਓ ਜੀ, ਆਪਾਂ ਸਿੱਧੇ ਪਾਸੇ ਆ ਗਏ। ਹੁਣ ਦੇਖੋ ਜੀ, ਆਪਾਂ ਇੱਕ ਕੁੰਡਾ ਉਤਾਰਿਆ। ਹੁਣ ਆਪਾਂ ਆਹ ਵਾਲਾ ਕੁੰਡਾ ਉਲਟਾ ਬਣਾ ਲਾਂਗੇ ਤੇ ਧਾਗਾ ਆਪਣੇ ਵੱਲ ਹੀ ਰੱਖਾਂਗੇ ਤੇ ਆਪਾਂ ਇੱਥੇ ਦੋਵਾਂ ਦਾ ਇੱਕ ਕਰਾਂਗੇ। ਇਹ ਆਪਣਾ ਦੂਜਾ ਡਿਜ਼ਾਈਨ ਬਣਨ ਲੱਗਿਆ। ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਆਪਾਂ ਬਣਾਵਾਂਗੇ ਜੀ ਉਲਟੇ, ਧਾਗਾ ਪਿੱਛੇ ਕਰਾਂਗੇ। ਹੁਣ ਆਪਾਂ ਫਿਰ ਦੋਵਾਂ ਦਾ ਇੱਕ, ਇੱਥੇ ਵਲ ਪਾ ਕੇ ਫਿਰ ਇੱਧਰੋਂ ਦੋਵਾਂ ਦਾ ਇੱਕ, ਤਿੰਨ ਕੁੰਡੇ ਉਲਟੇ, ਇੱਥੇ ਫਿਰ ਦੋਵਾਂ ਦਾ ਇੱਕ ਕਰਾਂਗੇ। ਇੱਥੇ ਆਪਾਂ ਧਾਗਾ ਪਿੱਛੇ ਹੀ ਰੱਖਾਂਗੇ, ਆਹ ਵਾਲਾ ਕੁੰਡਾ ਆਪਾਂ ਉਲਟਾ ਬਣਾਵਾਂਗੇ। ਹੁਣ ਆਪਾਂ ਇੱਥੇ ਦੋ ਕੁੰਡੇ ਉਲਟੇ ਬਣਾ ਲਵਾਂਗੇ, ਧਾਗਾ ਆਪਣੇ ਵੱਲ ਹੀ ਰੱਖਾਂਗੇ, ਦੋਵਾਂ ਦਾ ਇੱਕ ਕਰ ਦਿਆਂਗੇ, ਇੱਕ ਕੁੰਡਾ ਉਲਟਾ, ਫਿਰ ਦੋਵਾਂ ਦਾ ਇੱਕ, ਇੱਥੇ ਵਲ ਪਾ ਕੇ ਇੱਕ ਕੁੰਡਾ ਸਿੱਧਾ, ਫਿਰ ਵਲ ਪਾ ਕੇ ਦੋਵਾਂ ਦਾ ਇੱਕ, ਇੱਕ ਕੁੰਡਾ ਉਲਟਾ, ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ। ਧਾਗਾ ਪਿੱਛੇ ਰੱਖਾਂਗੇ ਆਪਾਂ, ਕੁੰਡਾ ਵਧਾਉਣਾ ਹੈ, ਤੇ ਦੋ ਕੁੰਡੇ ਉਲਟੇ। ਹੁਣ ਆਪਾਂ ਬਣਾਵਾਂਗੇ ਇੱਥੇ ਚਾਰ ਕੁੰਡੇ ਉਲਟੇ, ਸੌਰੀ ਤਿੰਨ ਕੁੰਡੇ ਉਲਟੇ ਬਣਾਵਾਂਗੇ। ਧਾਗਾ ਆਪਣੇ ਵੱਲ ਰੱਖਾਂਗੇ, ਦੋਵਾਂ ਦਾ ਇੱਕ ਕਰ ਦਾਂਗੇ। ਹੁਣ ਧਾਗਾ ਇੱਧਰ ਹੀ ਰਹੂਗਾ, ਆਹ ਕੁੰਡਾ ਆਪਾਂ ਇਸ ਤਰ੍ਹਾਂ ਸਿੰਗਲ ਹੀ ਬਣਾ ਲੈਣਾ।
ਜਿਹਨੇ ਉੱਥੇ ਨੂੰ ਫੋਨ ਕਰਕੇ ਪੁੱਛ ਲੈ ਇੱਥੇ ਤੇਰੇ ਫੋਨ ਤੋਂ ਪਹਿਲਾਂ ਨਾ ਲਾਇਸੈਂਸ ਲਿਖਿਆ ਉਹਤੇ।
ਫਿਰ ਆਪਾਂ ਅਗਲਾ ਕੁੰਡਾ ਸਿੱਧਾ, 2 3 ਕੁੰਡੇ ਸਿੱਧੇ ਬਣਾ ਲਏ।
ਉਹ ਜਿਹੜਾ ਉੱਥੇ ਹੀ ਉਹਦਾ ਅੱਗੇ
ਫਿਰ ਆਪਾਂ ਧਾਗਾ ਆਪਣੇ ਵੱਲ ਕਰਾਂਗੇ, ਆਪਾਂ ਹੁਣ ਦੋਵਾਂ ਦਾ ਇੱਕ ਕਰ ਦਾਂਗੇ ਇੱਥੇ।
ਕੱਲ੍ਹ।
ਇਹ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ। ਕੁੰਡਾ ਆਪਾਂ ਇੱਥੇ ਵੀ ਵਧਾਉਣਾ ਇੱਕ। ਤੇ ਲਓ ਜੀ, ਆਪਾਂ ਅੱਗੇ ਤੋਂ ਅੱਗੇ ਇਸ ਤਰ੍ਹਾਂ ਡਿਜ਼ਾਈਨ ਬਣਾਉਂਦੇ ਜਾਵਾਂਗੇ। ਹੁਣ ਆਪਣਾ ਡਿਜ਼ਾਈਨ ਇਹ ਇੱਥੇ ਆਪਾਂ ਹੁਣ ਚਾਰ ਸਲਾਈਆਂ ਵਾਲੀਆਂ ਪਾਉਣੀਆਂ ਗੈਪ ਦੀਆਂ। ਆਹ ਵਾਲੇ ਕੁੰਡੇ ਆਪਾਂ ਹੁਣ ਇੱਥੇ ਆਪਾਂ ਚਾਰ ਉਲਟੇ ਬਣਾ ਲੈਣੇ, ਦੋ ਸਿੱਧੇ, ਇੱਥੇ ਪੰਜ ਉਲਟੇ, ਦੋ ਸਿੱਧੇ, ਇੱਥੇ ਚਾਰ ਉਲਟੇ, ਇਸ ਤਰ੍ਹਾਂ ਬਣਨਗੇ। ਫਿਰ ਚਾਰ ਸਲਾਈਆਂ ਬਣਾ ਲੈਣੀਆਂ ਆਪਾਂ ਆਹ ਵਾਲੀਆਂ, ਦੋ ਦੋ ਲਾਈਨਾਂ ਗੈਪ ਦੀਆਂ। ਅਤੇ ਇਸੇ ਤਰ੍ਹਾਂ ਹੀ ਆਪਾਂ ਅੱਗੇ ਤੋਂ ਅੱਗੇ ਸਿਲਾਈਆਂ ਪਾਉਂਦੇ ਜਾਵਾਂਗੇ ਤਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਲੱਗਦਾ ਜੀ ਅਤੇ ਜਲਦੀ ਵੀ ਬਹੁਤ ਬਣਦਾ। ਅਤੇ ਆਪਾਂ ਥੋੜ੍ਹਾ ਜਿਹਾ ਬਣਿਆ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਜੀ, ਇਸ ਤਰ੍ਹਾਂ ਬਣਦਾ ਅਤੇ ਰੰਗ ਕਿਸੇ 'ਚ ਵੀ ਪਾਓ, ਹਰੇਕ ਰੰਗ ਦੇ ਵਿੱਚ ਸੋਹਣਾ ਲੱਗਣ ਵਾਲਾ ਡਿਜ਼ਾਈਨ ਹੈ ਜੀ। ਬਹੁਤ ਸੋਹਣਾ ਲੱਗਦਾ ਜੀ। ਜ਼ਰੂਰ ਟਰਾਈ ਕਰਿਓ ਅਤੇ ਆਪਣੀ ਵੀਡੀਓ ਨੂੰ ਐਂਡ ਤੱਕ ਦੇਖਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।
ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਦੇਖੋ ਜੀ, ਦੋਨੇ ਰੰਗ ਗੂੜ੍ਹੇ ਆ, ਕਿਸੇ ਵੀ ਰੰਗ 'ਚ ਬਣਾਓ ਤੁਸੀਂ, ਬਹੁਤ ਸੋਹਣਾ ਲੱਗਦਾ ਡਿਜ਼ਾਈਨ ਬਣਿਆ ਹੋਇਆ।